ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਮਲਾਈ ਵਰਗੇ ਸੌਫਟ ਦਹੀਂ ਭੱਲੇ। ਬਹੁਤ ਹੀ ਅਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਜੀ। ਆਪਾਂ ਲਵਾਂਗੇ ਜੀ ਇੱਕ ਕੋਈ ਵੀ ਬਰਤਨ ਤੁਸੀਂ ਲੈ ਸਕਦੇ ਹੋ, ਤੇ ਆਪਾਂ ਇੱਥੇ ਇੱਕ ਕੌਲਾ ਲਿਆ ਹੋਇਆ ਤੇ ਉਹਦੇ ਵਿੱਚ ਪਾ ਲਵਾਂਗੇ ਇੱਕ ਕੌਲੀ ਦਾਲ ਮਾਵਾਂ ਦੀ, ਜੋ ਬਿਨਾਂ ਛਿਲਕੇ ਤੋਂ ਹੁੰਦੀ ਏ, ਤੇ ਉਹਨੂੰ ਆਪਾਂ ਜਿਹੜਾ ਉਰਦ ਦੀ ਦਾਲ ਵੀ ਕਹਿੰਦੇ ਨੇ ਇਹਨੂੰ। ਤੇ ਇਹਨੂੰ ਅਸੀਂ ਹੁਣ ਭਿਉਂ ਕੇ ਰੱਖ ਲੈਣਾ। ਤਿੰਨ ਚਾਰ ਪਾਣੀ ਥਾਣੀ ਪਹਿਲਾਂ ਧੋ ਲਵਾਂਗੇ। 4-5 ਘੰਟੇ ਆਪਾਂ ਇਹਨੂੰ ਭਿਉਂ ਕੇ ਰੱਖਾਂਗੇ ਤੇ ਦਾਲ ਜਿਹੜੀ ਫੁੱਲ ਜਾਵੇਗੀ। ਤੇ ਹੁਣ ਦਾਲ ਜਿਹੜੀ ਫੁੱਲ ਚੁੱਕੀ, ਅਸੀਂ ਇਹਨੂੰ ਹੁਣ ਧੋ ਲੈਣਾ ਹੈ। ਧੋਣ ਤੋਂ ਬਾਅਦ ਆਪਾਂ ਪੀਸ ਲਵਾਂਗੇ, ਥੋੜ੍ਹੀ ਥੋੜ੍ਹੀ ਕਰਕੇ ਪੀਸਾਂਗੇ। ਤੇ ਇਹਦੇ ਵਿੱਚ ਪਾਣੀ ਜਿਹੜਾ ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ, 2 ਚਮਚੇ ਜਿੰਨਾ ਪਾਣੀ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਪੀਸ ਲੈਣਾ ਹੈ। ਸਾਰੀ ਦਾਲ ਨੂੰ ਅਸੀਂ ਇਸੇ ਤਰੀਕੇ ਨਾਲ ਪੀਸ ਕੇ ਕੱਢ ਲਵਾਂਗੇ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਨਾ ਬਹੁਤੀ ਪਤਲੀ ਨਾ ਬਹੁਤੀ ਸੰਘਣੀ ਦਾਲ ਪੀਸ ਕੇ ਤਿਆਰ ਕੀਤੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿੱਡੀ ਵਧੀਆ। ਤੇ ਹੁਣ ਆਪਾਂ ਇੱਕ ਇਹਨੂੰ ਬਰਤਨ 'ਚ ਕੱਢ ਲੈਣਾ ਹੈ। ਇੰਨਾ ਕੁ ਪਾਣੀ ਪਾਉਣਾ ਇਹਦੇ ਵਿੱਚ। ਤੇ ਹੁਣ ਆਪਾਂ ਜਿਹੜੀ ਸਾਰੀ ਦਾਲ ਨੂੰ ਪੀਸ ਕੇ ਤਿਆਰ ਕਰ ਲੈਣਾ ਹੈ। ਤੇ ਹੁਣ ਆਪਾਂ 5 ਮਿੰਟ ਇਹਨੂੰ ਫੈਂਟਣਾ ਹੈ। ਤੇ ਇਸ ਤਰੀਕੇ ਨਾਲ ਆਪਾਂ ਫੈਂਟਾਂਗੇ ਤੇ ਕਾਫੀ ਸਾਰੀ ਫੁੱਲ ਜਾਵੇਗੀ। ਕੋਈ ਇਹਦੇ ਵਿੱਚ ਸੋਡਾ ਵਗੈਰਾ ਦਾ ਇਸਤੇਮਾਲ ਆਪਾਂ ਨਹੀਂ ਕਰਾਂਗੇ। ਤੇ ਤੁਸੀਂ ਇਸ ਤਰੀਕੇ ਨਾਲ ਪਾਣੀ 'ਚ ਪਾ ਕੇ ਵੇਖਣੀ, ਜਦੋਂ ਇਹ ਉੱਪਰ ਤਰਨੀ ਸ਼ੁਰੂ ਹੋ ਜੇ ਤੇ ਇਹਦਾ ਮਤਲਬ ਤੁਹਾਡੀ ਦਾਲ ਬਿਲਕੁਲ ਫੈਟੀ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਫਰਾਈ ਕਰਾਂਗੇ ਤੇ ਉਹਦੇ ਵਾਸਤੇ ਕੜਾਹੀ 'ਚ ਤੇਲ ਪਾਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਤੇ ਨਮਕ ਪਾਉਣ ਤੋਂ ਬਾਅਦ ਅਸੀਂ ਇਹਨੂੰ ਫੈਂਟ ਲੈਣਾ ਫਿਰ। ਤੇ ਹੁਣ ਆਪਾਂ ਇਹਦੇ ਜਿਹੜੇ ਤੇਲ ਦਾ ਜਿਹੜਾ ਬਿਲਕੁਲ ਟੈਂਪਰੇਚਰ ਉਹ ਘੱਟ ਰੱਖਾਂਗੇ। ਜਦੋਂ ਅਸੀਂ ਫਰਾਈ ਕਰਨੀ, ਥੋੜ੍ਹਾ ਜਿਹਾ ਪਹਿਲਾਂ ਘੱਟ ਰੱਖਾਂਗੇ, ਉਸ ਤੋਂ ਬਾਅਦ ਜਿਹੜਾ ਇਹਨੂੰ ਹਾਈ ਫਲੇਮ 'ਤੇ ਫਰਾਈ ਕਰਾਂਗੇ। ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਕਲਰ ਆ ਚੁੱਕਾ ਇਹਦੇ ਉੱਪਰ। ਅਸੀਂ ਇਸ ਤਰੀਕੇ ਦੇ ਜਦੋਂ ਕਲਰ ਆ ਜੇ, ਅਸੀਂ ਇਹਨਾਂ ਨੂੰ ਕੱਢ ਲਵਾਂਗੇ ਫਰਾਈ ਕਰਕੇ। ਤੇ ਸਾਰੇ ਹੀ ਅਸੀਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ। ਮੀਡੀਅਮ ਟੂ ਹਾਈ ਫਲੇਮ 'ਤੇ ਬਣਾ ਕੇ ਇਹਨੂੰ ਤਿਆਰ ਕਰਾਂਗੇ। ਤੇ ਸਾਰੇ ਅਸੀਂ ਭੱਲੇ ਜਿਹੜੇ ਬਣਾ ਕੇ ਤਿਆਰ ਕਰ ਲਏ ਨੇ। ਤੇ ਸਾਰਿਆਂ ਨੂੰ ਹੀ ਅਸੀਂ ਇਸੇ ਤਰੀਕੇ ਨਾਲ ਬਣਾ ਲਵਾਂਗੇ। ਤੇ ਆਪਾਂ ਹੁਣ ਇਹਨੂੰ ਬਿਲਕੁਲ ਠੰਡੇ ਪਾਣੀ 'ਚ ਪਾ ਕੇ ਰੱਖਣਾ ਹੈ। ਜਿੰਨੇ ਕੁ ਤੁਸੀਂ ਦਹੀਂ 'ਚ ਪਾਉਣੇ ਹੋਣ, ਉਹਦੇ ਹਿਸਾਬ ਨਾਲ ਤੁਸੀਂ ਇਹਨੂੰ ਠੰਡੇ ਪਾਣੀ 'ਚ ਪਾ ਕੇ ਰੱਖ ਲੈਣਾ ਹੈ। ਇੱਕ ਇੱਕ ਮਿੰਟ ਵਾਸਤੇ ਵੀ ਅਸੀਂ ਰੱਖਣਾ ਇਹਨੂੰ ਬਸ। ਉਸ ਤੋਂ ਬਾਅਦ ਆਪਾਂ ਨਿਚੋੜ ਕੇ ਇਹਨਾਂ ਨੂੰ ਕੱਢ ਲੈਣਾ ਹੈ। ਜ਼ਿਆਦਾ ਟਾਈਮ ਨਹੀਂ ਅਸੀਂ ਰੱਖਾਂਗੇ। ਜਿਹੜਾ ਇਹਦੇ ਵਿੱਚ ਐਕਸਟਰਾ ਆਇਲ ਹੁੰਦਾ ਉਹ ਸਾਰਾ ਨਿਕਲ ਜਾਂਦਾ ਹੈ। ਤੇ ਹੁਣ ਆਪਾਂ ਇੱਥੇ ਦਹੀਂ ਲਵਾਂਗੇ। ਦਹੀਂ ਤੁਸੀਂ ਆਪਣੇ ਹਿਸਾਬ ਦੇ ਨਾਲ ਜਿੰਨਾ ਵੀ ਲੈਣਾ ਲੈ ਸਕਦੇ ਹੋ। ਤੇ ਆਪਾਂ ਇੱਥੇ 3 ਕੜਛੇ ਜਿਹੜੇ ਦਹੀਂ ਦੇ ਲਏ, ਉਹਨੂੰ ਆਪਾਂ ਫੈਂਟ ਲਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਚੋਂ ਕੱਢ ਲਵਾਂਗੇ। ਕੱਢ ਕੇ ਇੱਕ ਪਲੇਟ ਵਿੱਚ ਰੱਖ ਲਵਾਂਗੇ। ਤੇ ਪਲੇਟ 'ਚ ਪਹਿਲਾਂ ਆਪਾਂ ਦਹੀਂ ਨੂੰ ਪਾ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਭੱਲੇ ਰੱਖੇ ਹੋਏ ਸੀ, ਉਹਨਾਂ ਨੂੰ ਆਪਾਂ ਰੱਖ ਲਵਾਂਗੇ ਇਹਦੇ ਵਿੱਚ। ਸਾਰੇ ਭੱਲੇ ਹੀ ਅਸੀਂ ਇਸੇ ਤਰੀਕੇ ਨਾਲ ਰੱਖ ਲਵਾਂਗੇ। ਤੇ ਉੱਪਰ ਅਸੀਂ ਥੋੜ੍ਹਾ ਥੋੜ੍ਹਾ ਦਹੀਂ ਪਾ ਲਵਾਂਗੇ।
ਤੇ ਹੁਣ ਤੁਹਾਡੇ ਘਰ 'ਚ ਜੋ ਮਸਾਲੇ ਹੋਣ ਤੁਹਾਨੂੰ ਪਸੰਦ ਹੋਣ, ਤੁਸੀਂ ਪਾ ਸਕਦੇ ਹੋ। ਉੱਪਰ ਆਪਾਂ ਪਾਵਾਂਗੇ ਜੀ ਸੌਸ। ਤੁਸੀਂ ਟਮਾਟਰ ਸੌਸ ਵੀ ਪਾ ਸਕਦੇ ਹੋ, ਇਹ ਅਸੀਂ ਘਰ ਵਿੱਚ ਬਣਾਈ ਹੋਈ ਏ, ਉਹ ਚਟਨੀ ਪਾਵਾਂਗੇ ਆਪਾਂ। ਇੱਥੇ ਆਪਾਂ ਘਰ ਹੀ ਪੁਦੀਨੇ ਦੀ ਚਟਨੀ ਲਈ ਬਣਾਈ ਹੋਈ ਸੀ, ਉਹ ਵੀ ਅਸੀਂ ਇਹਦੇ ਉੱਪਰ ਥੋੜ੍ਹੀ ਜਿਹੀ ਪਾ ਲਵਾਂਗੇ। ਤੇ ਉੱਪਰ ਅਸੀਂ ਪਾ ਲਵਾਂਗੇ ਜੀ ਮਸਾਲਾ। ਤੇ ਬਿਲਕੁਲ ਸਾਡੇ ਮਲਾਈ ਵਰਗੇ ਦਹੀਂ ਭੱਲੇ ਬਣ ਕੇ ਤਿਆਰ ਹੋ ਚੁੱਕੇ ਨੇ। ਤੁਸੀਂ ਇਹਨਾਂ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। ਤੇ ਸਾਡੇ ਸਾਰੇ ਦਹੀਂ ਭੱਲੇ ਬਣ ਕੇ ਤਿਆਰ ਹੈ, ਬਿਲਕੁਲ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੇ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਧੰਨਵਾਦ ਸਾਰਿਆਂ ਦਾ ਜੀ।